ਮਤੇ ਤਾਂ ਜਿੱਦਾਂ ਕਿ ਅਸੀਂ ਨਾ ਪਿਛਲੀ ਵਾਰ Meeting ਰੱਖੀ ਸੀਗੀ, ਉਹਦੇ ਵਿੱਚ 29 ਵਾਰਡ ਸੀਗੇ। ਅਸੀਂ ਪਹਿਲੇ ਦਿਨ ਤੋਂ ਇਹ ਸੋਚ ਕੇ ਕੰਮ ਕਰਦੇ ਹਾਂ ਵੀ ਅਸੀਂ ਕਿਸੇ ਵਾਰਡ ਨੂੰ ਵੀ ਬਾਹਰ ਨਹੀਂ ਰੱਖਦੇ। ਜਿਹੜਾ ਵੀ ਮਤਾ ਪਾਉਂਦੇ ਹਾਂ, ਜਿੱਦਾਂ 5-5 ਲੱਖ ਰੁਪਇਆ ਹਾਲੇ ਪਾਸ ਹੋ ਕੇ ਨਹੀਂ ਆਇਆ, ਉਹ ਅਸੀਂ ਹਰੇਕ ਵਾਰਡ ਲਈ ਰੱਖਿਆ ਸੀ। ਇਹਨਾਂ ਨੇ ਰਿਕੋਗਨਾਈਜ਼ Meeting ਜਿਹੜੀ ਰੱਖੀ ਹੈ, ਇਹਦੇ ਵਿੱਚ ਇੱਕ 20-20 ਲੱਖ ਰੁਪਇਆ ਹਰੇਕ ਵਾਰਡ ਨੂੰ ਦਿੱਤਾ ਜਾਣ ਦਾ ਇਹਨਾਂ ਨੇ ਵਿੱਚ ਮਤਾ ਪਾਇਆ ਸੀਗਾ ਤੇ ਉਹਦੇ ਵਿੱਚ ਇਹਨਾਂ ਨੇ 4 ਵਾਰਡ ਵਿੱਚੋਂ ਕੱਢਤੇ ਸੀਗੇ। ਇੱਕ ਉਹਦੇ ਵਿੱਚ ਖੁਦ ਮੇਰਾ ਵਾਰਡ ਸੀਗਾ ਤੇ ਇੱਕ ਸਾਡੇ ਸਤਿੰਦਰ ਸੈਣੀ ਜੀ ਦਾ ਸੀਗਾ ਤੇ ਹਰਮਨ ਦਾ ਸੀਗਾ ਤੇ ਮੇਰਾ
ਤੁਹਾਡਾ ਕਿੰਨੇ ਨੰਬਰ ਵਾਰਡ ਆ?
6।
6 ਨੰਬਰ ਕੋਮਲ ਰਾਣੀ ਦਾ ਸੀਗਾ।
1 ਨੰਬਰ।
ਹਾਂ, ਉਹਦੇ ਸਿਲਸਿਲੇ 'ਚ ਤੇ ਫਿਰ ਇਹਨਾਂ ਨੇ ਜਿੰਨੇ ਵੀ ਐਮਸੀ ਸਾਡੇ ਜਿਨ੍ਹਾਂ ਦੇ ਵਾਰਡ ਨਹੀਂ ਪਾਏ, ਇਹਨਾਂ ਨੇ ਉਹਦਾ ਵਿਰੋਧ ਕੀਤਾ ਹੈਗਾ।
ਕੀ ਕਹਿਣਾ ਚਾਹੋ? ਤੋਂ ਬਿਨਾਂ ਜਿਹੜੇ ਬਾਕੀ ਵਾਰਡਾਂ ਦਾ ਸੀ, ਉਹ ਤੇ ਕੀ ਸਹਿਮਤੀ ਹੋਈ ਜਿਹੜੇ ਬਾਕੀ ਰਹਿ ਗਏ?
ਬਾਕੀ ਕੋਈ ਵਾਰਡਾਂ ਦਾ ਨਹੀਂ ਸੀ, ਜਿੱਦਾਂ ਇੱਕ ਘੰਟਾ ਘਰ ਦਾ ਸੀਗਾ ਵੀ ਉਹਦੀ ਤਨਖਾਹ ਵਧਾਈ ਚੱਲੇ। ਬਾਲੀਆ ਸਾਹਿਬ ਉੱਥੇ ਉਹਦੀ ਬਹੁਤ ਚਿਰ ਤੋਂ ਸੇਵਾ ਕਰਦੇ ਨੇ। ਚਲੋ ਅਸੀਂ ਵੀ ਸਹਿਮਤ ਹਾਂ ਵੀ ਚਲੋ ਜੇ ਕਿਸੇ ਦਾ ਕੋਈ ਵੀ ਫਾਇਦਾ ਹੁੰਦਾ ਤਾਂ ਉਹ ਕੀਤਾ ਜਾ ਸਕੇ। ਬਾਕੀ ਨਾਰਮਲ ਮੁੱਦੇ ਸੀਗੇ ਸਾਰੇ, ਜਿਵੇਂ ਜ਼ਮੀਨ ਹੈਗੀ।
ਇੱਕ 84 ਲੱਖ ਦਾ ਨੋਟਿਸ ਨਗਰ ਕੌਂਸਲ ਨੂੰ ਆਇਆ ਹੋਇਆ।
ਨਹੀਂ, ਹਾਲੇ ਤੱਕ ਸਾਡੇ ਕੋਲੇ ਕੋਈ ਨੋਟਿਸ ਨਹੀਂ ਆਇਆ।
ਤੇ ਭਾਜੀ, ਇੱਕ ਹੈਗਾ ਜਿਹੜੇ ਰਾਸਤੇ ਚੌੜੇ ਕਰਨੇ ਸੀਗੇ, ਉਹਨਾਂ ਤੇ ਕੀ ਸਹਿਮਤੀ ਬਣੀ ਹੈਗੀ ਜੋ
ਦੇਖੋ, ਰਸਤੇ ਚੌੜੇ ਉਹ ਤਾਂ ਹੁਣ ਬਾਅਦ ਦੇ ਵਿੱਚ ਪਤਾ ਲੱਗੂਗਾ, ਕਿਉਂਕਿ ਰੇਲਵੇ ਲਾਈਨ ਹੈ, ਰੇਲਵੇ ਲਾਈਨ ਦੇ ਨਾਲ ਲੱਗਦੀ ਸੜਕ ਹੈ, ਕਿ ਉਹ ਕਮੇਟੀ ਦੇ ਅੰਡਰ ਆਉਂਦੀ ਹੈ ਜਾਂ ਸੈਂਟਰ ਰੇਲਵੇ ਦੇ ਅੰਡਰ ਆਉਂਦੀ ਹੈ, ਉਹ ਤਾਂ ਬਾਅਦ ਦੇ ਵਿੱਚ ਪਤਾ ਲੱਗੂਗਾ।
ਜੋ ਮੰਡੀ ਗਲੀ ਦੇ ਵਿੱਚ ਗੇਟ ਬੰਦ ਕਰਨ ਦਾ ਮੁੱਦਾ ਚੁੱਕਿਆ ਗਿਆ, ਦੁਕਾਨਦਾਰਾਂ ਨੇ ਮੰਗ ਚੁੱਕਿਆ ਖੋਲ੍ਹਣ ਦੀ, ਉਹਦੇ ਲਈ ਕੀ ਸਹਿਮਤੀ?
ਬਿਲਕੁਲ ਦੇਖਦੇ ਹਾਂ ਵੀ ਉੱਥੇ ਗੇਟ ਤਾਂ ਚਲੋ ਆਪਾਂ ਖੋਲ੍ਹਣ ਨੂੰ ਖੋਲ੍ਹ ਦਾਂਗੇ, ਕਿਸੇ ਦਾ ਰੁਜ਼ਗਾਰ ਨਾ ਉਹ ਹੋਵੇ, ਬੰਦ ਹੋਵੇ, ਤੇ ਬਾਕੀ ਇਹ ਹੈਗਾ ਵੀ ਕਿਸੇ ਦਾ ਜਾਨੀ ਨੁਕਸਾਨ ਵੀ ਨਾ ਹੋਵੇ।
ਨਹੀਂ, ਕੀ ਰਹੇ ਉਹਨੂੰ ਨਵਾਂ ਗੇਟ ਬਣਾ ਰਹੇ ਹੋ ਜਾਂ ਉਹਨੂੰ ਰਿਪੇਅਰ ਕਰ ਰਹੇ ਹੋ, ਕੋਈ ਹੈਗਾ ਕੋਈ ਇਹਦੇ ਵਿੱਚ?
ਨਹੀਂ, ਹਾਲੇ ਇਸ ਵਿਸ਼ੇ ਤੇ ਉਹਦੇ ਵਿੱਚ ਕੁਝ ਨਹੀਂ ਹੈਗਾ ਗਾ।
ਅੱਛਾ।
ਪਹਿਲੀ Meeting 'ਚ ਉਹ ਮੁੱਦਾ ਚੱਕਿਆ ਗਿਆ ਸੀ ਭਾਜੀ, ਉਹਨੂੰ ਢਾਣ ਦਾ ਤੇ ਦੁਬਾਰਾ
ਹਾਂ, ਉਹ ਹਾਊਸ ਦੀ Meeting ਤੋਂ ਬਾਅਦ ਉਹਨੂੰ ਅੱਗੇ ਅੱਗੇ ਪਾ ਦਿੱਤਾ ਗਿਆ ਸੀਗਾ।
ਪ੍ਰਵਾਨਗੀ ਹਾਲੇ ਕਿਸੇ ਮਤੇ ਦੀ ਨਹੀਂ ਆਈ ਹੈਗੀ ਜੋ ਡਾਇਰੈਕਟਰ ਤੋਂ ਆਣੀ।
ਨਹੀਂ, ਕੁਝ ਮਤਿਆਂ ਦੀ ਪ੍ਰਵਾਨਗੀ ਆਈ ਹੈ, ਪਰ ਸਾਰਿਆਂ ਦੀ ਮਤਿਆਂ ਦੀ ਪ੍ਰਵਾਨਗੀ ਨਹੀਂ ਹੈ।
ਦੇਖੋ ਜੀ, ਜਿਹੜੀ ਅੱਜ Meeting ਹੋਈ ਸੀਗੀ ਸਾਡੇ Sangrur ਨਗਰ ਕੌਂਸਲ ਕਮੇਟੀ ਦੇ ਵਿੱਚ, ਉਹ ਸਾਡੇ ਐਮਸੀ ਭਰਾਵਾਂ ਵੱਲੋਂ ਬੁਲਾਈ ਗਈ ਸੀ, ਐਕੁਰੇਸ਼ਨ Meeting ਰੱਖ ਕੇ ਬੁਲਾਈ ਗਈ ਸੀ। ਉਹਦੇ ਵਿੱਚ ਇਹ ਹੈ ਜੀ, ਸਾਡੇ ਪ੍ਰਧਾਨ ਜੀ ਨੇ ਉਹਨਾਂ ਵੱਲੋਂ ਬਹੁਤ ਸਮਾਂ ਲਗਾ ਦਿੱਤਾ ਜਾਂਦਾ, Meeting ਨਹੀਂ ਬੁਲਾਈ ਜਾਂਦੀ। ਇਸ ਕਰਕੇ ਅਸੀਂ ਨੇ ਐਕੁਰੇਸ਼ਨ Meeting ਬੁਲਾਈ ਸੀ, ਜਿਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਹੈਗੀ ਤੀ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਗਾ, ਕੂੜੇ ਦਾ ਜਿਹੜਾ ਪ੍ਰਬੰਧ ਨਹੀਂ ਹੋ ਰਿਹਾ, ਕੂੜੇ ਦਾ ਪ੍ਰਬੰਧ ਨਹੀਂ ਹੋ ਰਿਹਾ। ਇਹਦੇ ਵਿੱਚ ਇਹ ਹੈ ਵੀ ਜਿੱਥੇ ਸਾਡੇ ਡੰਪ ਲੈਤਾ ਹੋਇਆ ਕਮੇਟੀ ਨੇ, ਉਹ ਜਦੋਂ ਵੀ ਮਤਲਬ ਉਹ ਮਹੀਨੇ ਬਾਅਦ, 2 ਮਹੀਨੇ ਬਾਅਦ ਉੱਥੇ ਉਹ ਰਸਤਾ ਬੰਦ ਕਰ ਦਿੰਦੇ ਨੇ। ਉਹ ਰਸਤਾ ਜਦੋਂ ਬੰਦ ਹੋ ਜਾਂਦਾ, ਕੂੜਾ ਸੜਕਾਂ 'ਤੇ ਪਿਆ ਰਹਿੰਦਾ, ਘਰਾਂ 'ਚ ਪਿਆ ਰਹਿੰਦਾ। ਅਸੀਂ ਇਹ ਚੀਜ਼ ਰੱਖੀ ਆ ਵੀ ਜਿਹੜਾ 7 ਕਰੋੜ 40 ਲੱਖ ਤੁਸੀਂ ਇੱਕ ਪ੍ਰਾਈਵੇਟ ਕੰਪਨੀ ਨੂੰ ਦੇਣਾ ਚਾਹੁੰਦੇ ਨੇ, ਹੈਂਡਓਵਰ ਕਰਨਾ ਚਾਹੁੰਦੇ ਨੇ ਕਿ ਸ਼ਹਿਰ ਦਾ ਕੂੜਾ, ਤੇ ਅਸੀਂ ਉਹਨੂੰ ਕਿਹਾ ਵੀ ਜਿਹੜਾ ਤੁਸੀਂ ਇਹ 7 ਕਰੋੜ ਰੁਪਈਆ ਇਹ ਤੇ 10 ਕਰੋੜ ਰੁਪਈਆ ਨਗਰ ਕੌਂਸਲ ਕਮੇਟੀ ਵਿੱਚ ਸਵੱਛ ਭਾਰਤ ਦਾ ਪਿਆ, ਵੀ ਤੁਸੀਂ ਇਹ ਪੈਸੇ ਨਾਲ ਇੱਕ ਤਾਂ ਜ਼ਮੀਨ ਲਵੋ, 4-5 ਕਿੱਲੋ ਆਪਦੀ ਜ਼ਮੀਨ ਲਵੋ, ਉਹ ਤੋਂ ਬਾਅਦ ਜਿਹੜੀ ਉਹ 'ਚੋਂ ਭਰਤ ਨਿਕਲੂਗੀ ਉਹਦੇ ਨਾਲ ਬਾਉਂਡਰੀ ਹੋ ਜੂਗੀ, ਬਾਉਂਡਰੀ ਹੋ ਜੂਗੀ, ਗੇਟ ਲੱਗ ਜੂਗਾ, ਉੱਥੇ ਟਿਊਬਵੈੱਲ ਲੱਗ ਜੂ ਛੋਟਾ। ਇਹਦੇ ਨਾਲ ਇੱਕ ਤਾਂ ਸਾਡੀ ਆਪਦੀ ਪ੍ਰਾਪਰਟੀ ਬਣ ਜੂ ਕਮੇਟੀ ਦੀ। ਉਹ ਤੋਂ ਬਾਅਦ ਇੱਕ ਮਸ਼ੀਨ ਲਵੋ ਜਿਹੜੀ ਗਿੱਲਾ ਕੂੜਾ ਸੁੱਕਾ ਕੂੜਾ ਅੱਡ ਕਰਦੀ ਹੈਗੀ, ਜਿਹੜਾ ਪਲਾਸਟਿਕ ਅੱਡ ਕਰਦੀ ਹੈ, ਰੇਹ ਅੱਡ ਕਰਦੀ ਆ। ਉਹਦੇ ਨਾਲ ਉੱਥੇ ਬਿਜਲੀ ਦੀ ਵੀ ਇੱਕ ਜਿਹੜੀ ਹੈਗੀ ਆ ਪੈਦਾਵਾਰ ਹੋ ਸਕਦੀ ਹੈਗੀ। ਅਸੀਂ ਇਸ ਚੀਜ਼ਾਂ ਤੇ ਲੜ ਰਹੇ ਹਾਂ। ਅਸੀਂ ਆਪਦਾ ਜਿਹੜਾ ਕਮੇਟੀ ਦਾ ਪੈਸਾ, ਸਾਡੇ ਲੋਕਾਂ ਦਾ ਪੈਸਾ ਹੈਗਾ, ਅਸੀਂ ਨਿੱਜੀ ਹੱਥਾਂ ਦੇ ਵਿੱਚ, ਪ੍ਰਾਈਵੇਟ ਦੇ ਹੱਥਾਂ ਵਿੱਚ ਦਿੰਦੇ ਹਾਂ। ਪਹਿਲਾਂ ਤੁਸੀਂ ਦੇਖ ਲਓ, ਸ਼ਾਹ ਪਲੌਂਜੀ ਕੰਪਨੀ ਸੀ, ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦਾ ਇਹਨਾਂ ਨੇ ਕੀ ਹਾਲ ਕਰਕੇ ਰੱਖਿਆ, ਅੱਜ ਤੱਕ ਅਸੀਂ ਲੋਟ ਨਹੀਂ ਆਏ ਹੈਗੇ। ਅਗਰ ਇਹੀ ਚੀਜ਼ਾਂ ਚੱਲਦੀਆਂ ਰਹੀਆਂ, ਇਹਨਾਂ ਚੀਜ਼ਾਂ ਦਾ ਅਸੀਂ ਵਿਰੋਧ ਕਰਦੇ ਹਾਂ। ਦੋ ਵਾਰੀ ਮਤਾ ਇਹ 'ਚ ਪਾਇਆ, ਅਸੀਂ ਦੋ ਵਾਰੀ ਬਾਈਕਾਟ ਕੀਤਾ। ਹੁਣ ਇੱਕ ਗੱਲ ਹੋਰ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਕਲੋਨੀਆਂ, ਜਿਹੜੇ ਘਰ ਨੇ, ਸਲਮ ਏਰੀਏ ਨੇ, ਜਿਵੇਂ ਮੇਰਾ ਵਾਰਡ ਲਾ ਲਓ ਜਾਂ ਮੇਰੇ ਵਾਰਡ ਦੇ ਨਾਲ ਹੋਰ ਵਾਰਡ ਲਾ ਲਓ, ਗੁਰੂ ਰਵਿਦਾਸ ਨਗਰ, ਘੁਮਿਆਰ ਬਸਤੀ, ਗੰਗਾ ਰਾਮ ਬਸਤੀ, ਰਾਮਨਗਰ ਮਹੱਲਾ, ਇਹਨਾਂ ਵਿੱਚ ਰਜਿਸਟਰੀਆਂ ਨਹੀਂ ਹੈਗੀਆਂ ਜੀ। ਰਜਿਸਟਰੀਆਂ ਨਹੀਂ ਹੈਗੀਆਂ, ਕੁਛ ਪੁਲ ਦੇ ਨਾਲ ਨੇ, ਇੱਧਰਲੇ ਪਾਸੇ ਦੁਕਾਨਾਂ ਵੀ ਬਣੀਆਂ ਹੋਈਆਂ ਨੇ, ਅਪੋਜ਼ਮੈਂਟ ਹੋਈ ਹੋਈ ਆ। ਉਹ ਕਹਿੰਦੇ ਨੇ ਜੀ ਜਿੰਨਾ ਤੱਕ ਰਜਿਸਟਰੀਆਂ ਨਹੀਂ ਹੁੰਦੀਆਂ, ਨਾ ਤਾਂ ਇਹ ਟੈਕਸ ਲੈ ਸਕਦੇ ਅਸੀਂ ਉਹਨਾਂ ਤੋਂ ਤੇ ਨਾ ਹੀ ਉਹ ਮਤਲਬ ਕੋਈ ਕਮੇਟੀ ਨੂੰ ਪੈਸਾ ਆ ਸਕਦਾ। ਉਹ ਲੋਕ ਤਿਆਰ ਨੇਗੇ ਵੀ ਸਾਡੀਆਂ ਰਜਿਸਟਰੀਆਂ ਕਰੋ। ਅਸੀਂ ਇਸ ਚੀਜ਼ ਦਾ ਵੀ ਮਤਾ ਪਾਇਆ ਵੀ ਜਿਹੜੇ ਲਾਲ ਲਕੀਰ ਦੇ ਅੰਦਰ ਹੈਗੇ ਨੇ, ਜਿਹੜੇ ਵੀ ਇੱਧਰ ਕਮੇਟੀ ਦੇ ਵਿੱਚ ਜਗ੍ਹਾ ਆਉਂਦੀ ਆ, ਉਹਨਾਂ ਦੀਆਂ ਰਜਿਸਟਰੀਆਂ ਕੀਤੀਆਂ ਜਾਣ। ਉਹਦੇ ਨਾਲ ਕਮੇਟੀ ਨੂੰ ਪੈਸਾ ਆਊਗਾ, ਕਮੇਟੀ ਦਾ ਪੈਸਾ ਸਰਕਾਰ ਤੇ ਜਿਹੜਾ ਸਾਡੇ ਸ਼ਹਿਰ ਦੇ ਕੰਮ ਨੇ ਉਹਨਾਂ ਤੇ ਲੱਗ ਸਕਦਾ।
ਸਾਨੂੰ ਬੜਾ ਅਫਸੋਸ ਹੈ ਇਸ ਗੱਲ ਦਾ। ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੇ ਕਿੱਡੇ ਚਾਵਾਂ ਨਾਲ ਸਾਡੇ ਵਰਗੇ ਲੋਕਾਂ ਨੂੰ, ਇਹਨਾਂ ਨੂੰ ਵੀ, ਸਾਰਿਆਂ ਨੂੰ, ਜੋ ਕਾਫੀ ਦੇਰ ਬਾਅਦ ਇਲੈਕਸ਼ਨ ਹੋਈ ਸੀ, ਇੱਕ ਵੀ ਸ਼ਹਿਰ ਦੇ ਐਮਸੀ ਚੁਣੇ ਸੀ ਕਿ ਚੰਗੇ, ਅਸੀਂ ਵੀ ਸਮਝਦੇ ਸੀ ਵੀ ਚਲੋ ਸਾਰੇ ਐਮਸੀ ਚੰਗੇ ਨੇ, ਪਰ ਇੱਥੇ ਇਹਨਾਂ ਦਾ ਦੋਗਲਾ ਚਿਹਰਾ ਹੈਗਾ। ਅੱਜ ਜਿਨ੍ਹਾਂ ਨੇ ਰਿਕੁਜੀਸ਼ਨ Meeting ਬੁਲਾਈ ਆ, ਉਹ ਅੱਜ ਤੁਹਾਡੇ ਸਾਰੇ Sangrur ਦੇ ਲੋਕਾਂ ਦੇ ਸਾਹਮਣੇ ਆ, ਕਿੱਡਾ ਵੱਡਾ ਇਹਨਾਂ ਨੇ ਜੋ ਇਹ ਇਲਜ਼ਾਮ ਦੂਜਿਆਂ ਤੇ ਲਾਉਂਦੇ ਨੇ ਵੀ ਸ਼ਹਿਰ ਦੀ ਡਿਵੈਲਪਮੈਂਟ ਕੋਈ ਨਹੀਂ ਹੋਣ ਦਿੰਦੇ, ਅੱਜ ਖੁਦ ਇਹਨਾਂ ਦਾ ਨੰਗਾ ਚਿਹਰਾ ਹੋ ਗਿਆ। ਅੱਜ 20-20 ਲੱਖ ਰੁਪਈਆ ਇਹਨਾਂ ਨੇ ਇੱਕ ਇੱਕ ਵਾਰਡ, ਜਿਹਦੇ ਵਿੱਚ ਸਾਡੇ ਚਾਰ ਵਾਰਡ ਨਹੀਂ ਰੱਖੇ ਗਏ, ਇਹਨਾਂ ਦਾ ਵਾਰਡ, ਹਰਮਨ ਜੀ ਦਾ ਵਾਰਡ ਤੇ ਭੁਪਿੰਦਰ ਪ੍ਰਧਾਨ ਦਾ ਵਾਰਡ, ਜਾਣ ਬੁੱਝ ਕੇ। ਹਾਲਾਂਕਿ ਇਹਨਾਂ ਲੋਕਾਂ ਨੇ ਹੀ ਪ੍ਰਧਾਨ ਨੂੰ ਵੋਟਾਂ ਪਾਈਆਂ ਸੀ, ਇਹਨਾਂ ਨੇ ਹੀ ਪ੍ਰਧਾਨ ਚੁਣਿਆ ਹੈਗਾ, ਇਹੀ ਇਹਨਾਂ ਦਾ ਉਹ ਹੈ। ਅਸੀਂ ਤਾਂ ਉਦੋਂ ਵੀ ਖਿਲਾਫ ਸੀਗੇ। ਜੋ ਤੁਹਾਡੇ ਲੋਕਾਂ ਦੇ, ਸਾਰੇ ਲੋਕਾਂ ਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਟੈਕਸਾਂ ਦੇ ਰਾਹੀਂ ਸਾਡੇ ਪੈਸੇ ਨੇ, ਇਹ ਆਪਦਾ ਆਪਦਾ ਜਿਵੇਂ ਕੋਈ ਐਫਡੀ ਹੋਵੇ, ਆਪਦੇ ਆਪ ਵੰਡ ਲਏ 20-20 ਲੱਖ ਰੁਪਈਆ, ਸਾਡੇ ਵਾਰਡ ਕਿੱਥੇ ਜਾਣਗੇ? ਇਹ ਲੋਕਾਂ ਨੇ, ਮੈਂ ਇਹਨਾਂ ਸ਼ਹਿਰ ਦੇ ਲੋਕਾਂ ਨੂੰ, Sangrur ਵਾਸੀਆਂ ਨੂੰ ਦੱਸਣਾ ਚਾਹੁੰਦਾ, ਵਿਰੋਧੀ ਨੇ ਇਹਨਾਂ ਨੇ ਪਹਿਲਾਂ ਵੀ ਕੋਈ ਮਤਾ ਨਹੀਂ ਪਾਸ ਹੋਣ ਦਿੱਤਾ। ਹੱਡਾ ਰੋੜੀ ਦਾ ਮਸਲਾ ਹੈਗਾ 7.5, ਜਿਹਦੇ ਵਿੱਚ ਸਾਰੇ ਸ਼ਹਿਰ ਦੇ ਜਿਹਦੇ ਵਿੱਚ ਸਾਰੇ ਸ਼ਹਿਰ ਦੇ ਸੜਕਾਂ ਬਣਨੀਆਂ ਸੀ, 7.5 ਕਰੋੜ ਰੁਪਇਆ ਉਦੋਂ ਵੀ ਇਹਨਾਂ ਨੇ ਫੇਲ ਕਰਤਾ।
ਪ੍ਰਧਾਨ ਦਾ ਵਾਰਡ ਵੀ ਨਹੀਂ ਆਇਆ, ਕੀ ਕਰਨਾ?
ਬਾਕੀ ਮਸ਼ੀਨਰੀ ਖਰੀਦੀ ਜਾਣੀ ਸੀ, ਉਦੋਂ ਉਹਨਾਂ ਨੇ ਮਤਾ ਫੇਲ ਕਰਤਾ। ਉਹ ਮਤਲਬ ਕਿ ਇਹ ਸ਼ਹਿਰ ਦੇ ਵਿਰੋਧੀ ਨੇ, ਅਸਲ ਚਿਹਰਾ ਇਹਨਾਂ ਦਾ ਅੱਜ ਨੰਗਾ ਹੋ ਗਿਆ। ਵਿੱਚ ਹੀ ਕਾਂਗਰਸ ਵਾਲੇ, ਵਿੱਚ ਹੀ ਬੀਜੇਪੀ ਵਾਲੇ, ਵਿੱਚ ਹੀ ਜੋ ਜਿਨ੍ਹਾਂ ਨੇ ਰਿਕੁਜੀਸ਼ਨ Meeting ਬੁਲਾਈ ਉਹ ਨਰਿੰਦਰ ਕੌਰ ਭਰਾਜ, ਵਿਜੇਂਦਰ ਸਿੰਗਲਾ, ਅਰਵਿੰਦ ਖੰਨਾ, ਸਾਰੇ ਲੋਕ ਇਹ ਆਪਸ ਵਿੱਚ ਮਿਲੇ ਹੋਏ ਨੇ। ਜਾਣ ਬੁੱਝ ਕੇ ਸ਼ਹਿਰ ਦੇ ਵਿਰੋਧੀ ਨੇ, ਸ਼ਹਿਰ ਦੇ ਡਿਵੈਲਪਮੈਂਟ ਦੇ ਵਿਰੋਧੀ ਨੇ, ਸ਼ਹਿਰ ਦਾ ਨੁਕਸਾਨ ਕਰਨਾ ਚਾਹੁੰਦੇ ਨੇ। ਇਹਨਾਂ ਦੇ ਨਿੱਜੀ ਕੋਈ ਮੁਫਾਦ ਨੇ। ਅਸਲ ਮਤਲਬ ਇਹ ਹੈ ਸਾਡਾ ਗੱਲ ਕਰਨ।
ਹਾਂਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਵਾਰਡ ਦਾ ਵੀ ਜੋ ਨਾਮ ਨਹੀਂ ਆਇਆ?
ਦੇਖੋ ਜੀ, ਤਿੰਨ ਚਾਰ ਵਾਰਡ ਕੱਢੇ ਗਏ ਨੇ ਇਸ ਦੇ ਵਿੱਚੋਂ। ਕਾਰਨ ਇਹੀ ਹੈ ਵੀ ਜੋ ਪ੍ਰਧਾਨ ਦੇ ਨਾਲ ਖੜਾ ਉਹਦੇ ਕੰਮ ਨਹੀਂ ਹੋਣ ਦੇਣਗੇ। ਇਹ ਜੀ ਸ਼ਹਿਰ ਦੇ ਵੀ ਕੰਮ ਨਹੀਂ ਹੋਣ ਦਿੰਦੇ। ਪਿਛਲੀ Meeting ਦੇ ਵਿੱਚ ਵੀ ਇਹਨਾਂ ਨੇ ਦੋ ਇਹੋ ਜਿਹੇ ਮਤੇ ਜ਼ਰੂਰੀ ਸੀਗੇ ਜਿਹੜੇ ਕਿ ਬਹੁਤ ਜ਼ਰੂਰੀ ਸੀ ਹੋਣੇ, ਪਰ ਇਹਨਾਂ ਨੇ ਉਹ ਵੀ ਫੇਲ ਕੀਤੇ ਨੇ। ਇਹਨਾਂ ਦਾ ਕਹਿਣਾ ਵੀ ਜਿੰਨਾ ਚਿਰ ਸਰਕਾਰ ਆ ਅਸੀਂ ਉਨਾ ਚਿਰ ਕੋਈ ਮਤਾ ਪਾਸ ਨਹੀਂ ਹੋਣ ਦਿੰਦੇ। ਤਾਂ ਮੈਨੂੰ ਦੱਸੋ ਜੀ ਕੀ ਗੱਲ, ਅਸੀਂ ਸ਼ਹਿਰ ਦੇ ਵਾਸੀ ਨਹੀਂ ਕਹਿੰਦੇ ਅਸੀਂ ਸ਼ਹਿਰ ਦੇ ਕੀ ਗੱਲ, ਸਾਡੇ ਵਾਰਡ ਸ਼ਹਿਰ 'ਚ ਨਹੀਂ ਆਉਂਦੇ? ਸਾਨੂੰ ਵੀ 20-20 ਲੱਖ ਰੁਪਏ ਦਾ ਹੱਕ ਆ। ਸਾਡੇ ਵਾਰਡ ਜਾਣ ਬੁੱਝ ਕੇ ਕੱਢੇ ਗਏ ਨੇ। ਇਹਨਾਂ ਦੇ ਸਾਰਿਆਂ ਦੀ ਇਹ ਇੱਕ ਤਰ੍ਹਾਂ ਦੀ ਸਾਜ਼ਿਸ਼ ਆ ਜੀ ਸ਼ਹਿਰ ਨੂੰ ਬਦਨਾਮ ਕਰਨ ਦੀ, ਪਾਰਟੀ ਨੂੰ ਬਦਨਾਮ ਕਰਨ ਦੀ, ਸਰਕਾਰ ਨੂੰ ਬਦਨਾਮ ਕਰਨ ਦੀ। ਅਸੀਂ ਇਸ ਦਾ ਸਖਤ ਵਿਰੋਧ ਕਰ ਰਹੇ ਹਾਂ ਜੀ। ਮੈਂ ਵੀ ਆਮ ਆਦਮੀ ਪਾਰਟੀ ਝਾੜੂ ਤੋਂ ਇਲੈਕਸ਼ਨ ਜਿੱਤੀ ਹੋਈ ਹਾਂ। ਕੀ ਗੱਲ, ਅਸੀਂ ਕੰਮ ਕਿਉਂ ਨਹੀਂ ਕਰਾ ਸਕਦੇ? ਸਾਡੀ ਸਰਕਾਰ ਹੋਵੇ ਔਰ ਅਸੀਂ ਵੀ ਕੰਮ ਨਹੀਂ ਕਰਵਾ ਸਕਦੇ? ਸਾਡੇ ਨਾਲ ਵਿਰੋਧ ਸਾਡਾ ਕਾਂਗਰਸੀ ਕਰ ਰਹੇ ਨੇ ਔਰ ਜੋ ਸਾਡੇ ਪਾਰਟੀ ਚੋਂ ਆਜ਼ਾਦ ਹੋਏ ਨੇ, ਝਾੜੂ ਦੇ ਚੋਣ ਨਿਸ਼ਾਨ ਤੋਂ ਇਲੈਕਸ਼ਨ ਲੜ ਕੇ ਜੋ ਆਜ਼ਾਦ ਹੋ ਗਏ, ਅੱਜ ਉਹ ਸਰਕਾਰ ਦੇ ਇੰਨਾ ਕੁ ਖਿਲਾਫ ਚੱਲ ਰਹੇ ਨੇ, ਤਾਂ ਜੋ ਕਹਿ ਰਹੇ ਨੇ ਵੀ ਅਸੀਂ ਸਰਕਾਰ ਦੇ ਕੰਮ ਨਹੀਂ ਹੋਣ ਦੇਣੇ ਜੀ। ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ ਜੀ। ਅਸੀਂ ਹਾਊਸ ਦਾ ਵੀ ਸਖਤ ਵਿਰੋਧ ਕਰਦੇ ਹਾਂ। ਅਸੀਂ ਇਸ ਚੀਜ਼ ਨਾਲ ਸਹਿਮਤ ਬਿਲਕੁਲ ਨਹੀਂ ਹੈਗੇ।
ਹੁਣ ਤੁਸੀਂ ਅੱਜ
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਾਡਾ ਵਾਰਡ ਹੈ, 1 ਨੰਬਰ ਵਾਰਡ ਹੈ, ਠੀਕ ਹੈ। ਉੱਥੇ ਜਾ ਕੇ ਦੇਖੋ ਸਾਡਾ ਕਿਹੜਾ ਕੰਮ ਹੋ ਰਿਹਾ। ਸਾਰੇ ਕਹਿ ਰਹੇ ਨੇ ਵੀ ਜਿਹੜੇ ਪ੍ਰਧਾਨ ਨਾਲ ਮਿਲੇ ਹੋਏ ਨੇ ਉਹਨਾਂ ਦੇ ਕੰਮ ਹੋ ਰਹੇ ਨੇਗੇ। ਵੀ ਸਾਡਾ ਦੇਖੋ ਕਿਹੜਾ ਕੰਮ ਹੋ ਰਿਹਾ ਹੈਗਾ। ਸਾਡੇ ਵੀ ਕੋਈ ਕੰਮ ਨਹੀਂ ਹੋ ਰਿਹਾ। ਜੇ ਇਹ ਕਹਿ ਰਹੇ ਨੇਗੇ ਵੀ ਇਹਨਾਂ ਦੇ ਕੰਮ ਨਹੀਂ ਹੋ ਰਹੇ, ਸਾਡੇ ਵੀ ਨਹੀਂ ਹੋ ਰਹੇ ਹੈਗੇ। ਸਾਡਾ ਵਾਰਡ ਕਿਉਂ ਛੱਡਿਆ ਇਹਨਾਂ ਨੇ? ਸਾਡਾ ਵਾਰਡ ਛੱਡਤਾ ਇਹਨਾਂ ਛੱਡਤਾ, ਇਹਨਾਂ ਦਾ ਪ੍ਰਧਾਨ ਸਾਹਿਬ ਦਾ ਵਾਰਡ ਛੱਡਤਾ, ਕਿਉਂ ਛੱਡਿਆ? ਇਹਦਾ ਕਾਰਨ ਦੱਸਣ ਸਾਨੂੰ ਨਾ ਵੀ ਸਾਡਾ ਵੀ ਕੀ ਕਾਰਨ ਹੈ ਸਾਡੇ ਵਾਰਡ ਛੱਡਣ ਦਾ। ਅਸੀਂ ਇਸ ਗੱਲ ਤੇ ਸਖਤ ਵਿਰੋਧ ਕਰਕੇ ਆਏਂਗੇ। ਅਸੀਂ ਉਹਨਾਂ ਨੂੰ ਕਹਿ ਕੇ ਆਏ ਵੀ ਸਾਡੇ ਵਾਰਡ ਪਾਓ ਇਹ ਮਤੇ ਦੇ ਵਿੱਚ, ਅਸੀਂ ਫੇਰ ਇਹ Meeting ਕਰਾਂਗੇ, ਨਹੀਂ ਅਸੀਂ Meeting ਕੈਂਸਲ ਕਰਾਂਗੇ।
ਇਹਨਾਂ ਦਾ
ਮੈਂ ਕ੍ਰਿਸ਼ਨ ਲਾਲ ਵਿੱਕੀ, ਵਾਈਸ ਪ੍ਰਧਾਨ ਨਗਰ ਕੌਂਸਲ Sangrur ਜੀ।
ਅੱਜ ਜੋ ਨਗਰ ਕੌਂਸਲ ਦੀ Meeting ਹੋਈ ਸੀ, ਉਸ ਦੇ ਸਿੱਟੇ ਕੀ ਨੇ? ਕੁਝ ਐਮਸੀ ਬਾਈਕਾਟ ਕਰਕੇ ਸੀ।
ਦੇਖੋ ਜੀ, Meeting ਅਸੀਂ ਨੇ ਰੱਖੀ ਸੀ, Sangrur ਸ਼ਹਿਰ ਦਾ ਬਹੁਤ ਖਸਤਾ ਹਾਲਤ ਹੋਈ ਪਈ ਹੈ। ਜਦੋਂ ਕਿ ਅਸੀਂ ਪ੍ਰਧਾਨ ਜੀ ਨੂੰ ਨਿੱਤ ਕਹਿੰਦੇ ਰਹਿੰਦੇ ਸੀ, ਰੋਜ਼ ਦੀ ਰੋਜ਼ ਕਹਿੰਦੇ ਸੀ ਪ੍ਰਧਾਨ ਜੀ Meeting ਰੱਖੋ, ਪਰ ਪ੍ਰਧਾਨ ਜੀ Meeting ਰੱਖਣ 'ਤੇ ਅਸਫਲ ਹੋਈ ਜਾਂਦੇ ਸੀ, Meeting ਰੱਖ ਨਹੀਂ ਪਾ ਰਹੇ ਸੀ। ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੈ, ਕੀ ਗੱਲਬਾਤ ਹੈ। ਸੋ ਅਸੀਂ ਨੇ 10 ਐਮਸੀਆਂ ਨੇ ਸੋਚਿਆ ਕਿ ਵੀ ਆਪਾਂ ਯਾਰ ਰੈਕੋਜੀਸ਼ਨ Meeting, ਜੋ ਸਾਡਾ ਹੱਕ ਹੈ ਕੌਂਸਲਰਾਂ ਦਾ, ਅਸੀਂ ਨੇ ਉਹ Meeting ਰੱਖੀ। ਪਹਿਲਾਂ ਤਾਂ ਪ੍ਰਧਾਨ ਜੀ ਉਸ Meeting ਤੋਂ ਨਾ ਨੁੱਕਰੀ ਕਰ ਰਹੇ ਸੀ। ਜਦੋਂ ਅਸੀਂ ਈਓ ਸਾਹਿਬ ਨੂੰ ਉਹਨਾਂ ਦਾ ਕਾਨੂੰਨ ਜਿਹੜਾ ਉਹਨਾਂ ਦਾ ਹੱਕ ਹੈ ਸਾਡਾ ਐਮਸੀਆਂ ਦਾ ਉਹ ਸਮਝਾਇਆ, ਤਾਂ ਉਹਨਾਂ ਨੇ ਪ੍ਰਧਾਨ ਜੀ ਨੂੰ ਕਿਹਾ, ਤਾਂ ਪ੍ਰਧਾਨ ਜੀ ਨੇ Meeting ਹੈ ਜਿਹੜੀ ਉਹ ਸਾਡੀ ਰੱਖ ਦਿੱਤੀ। ਅੱਜ ਸੋ ਸਾਡੀ Meeting ਸੀ, ਉਹਦੇ ਵਿੱਚ 7 ਏਜੰਡੇ ਸੀ ਸਾਡੇ ਜੀ। ਤਕਰੀਬਨ ਸਾਰੇ ਐਮਸੀਆਂ ਨੇ, 24 25 ਐਮਸੀਆਂ ਨੇ, ਸਾਡੇ 25 ਐਮਸੀਆਂ ਨੇ ਕੱਲਾ ਕੱਲਾ ਮੁੱਦਾ ਸਮਝ ਕੇ ਸਾਰੇ ਹੀ ਪਾਸ ਕਰਤੇ, ਤਕਰੀਬਨ ਸਾਰੇ ਹੀ ਪਾਸ ਕਰਤੇ। ਕੋਈ ਵੀ ਮੁੱਦਾ ਇਹੋ ਜਿਹਾ ਨਹੀਂ ਜਿਸ ਤੇ ਕੋਈ ਸਾਡੀ ਕੋਈ ਨਾ ਪਾਸ ਹੋ ਸਕਿਆ। ਸਾਡਾ ਇੱਕ ਮੁੱਦਾ ਸੀ ਲੋਕਾਂ ਦੇ ਘਰਾਂ ਦੇ, ਜਿਵੇਂ ਸਲਮ ਏਰੀਏ ਨੇ, ਘੁਮਿਆਰ ਬਸਤੀ, ਅੰਬੇਦਕਰ ਨਗਰ, ਮੇਰਾ ਰਾਮ ਨਗਰ, ਇਹੋ ਜਿਹਾ ਜਾਂ ਕੋਈ ਹੋਰ ਮੁਹੱਲੇ ਨੇ, ਆਪਣੇ ਤਾਰਾ ਜੀ ਦਾ ਮੁਹੱਲਾ, ਉਹ ਮੁਹੱਲਿਆਂ ਦੀਆਂ ਰਜਿਸਟਰੀਆਂ ਨਹੀਂ ਸੀ, ਕਾਬਜ਼ੇਦਾਰ ਪਿਛਲੇ 40 40 50 50 ਸਾਲਾਂ ਤੋਂ ਲੋਕ ਬੈਠੇ ਨੇ। ਸੋ ਸਾਰੇ ਹਾਊਸ ਨੇ ਇੱਕਮਤ ਕਰਕੇ ਉਹ ਸਾਰਾ ਹੀ ਪਾਸ ਕਰਤਾ। ਔਰ ਦੂਸਰਾ ਸੀ ਸਾਡੇ ਵਾਰਡਾਂ ਦੇ ਵਿੱਚ ਖਸਤਾ ਹਾਲਤ ਹੋਈ ਪਈ ਹੈ, ਕੋਈ ਵੀ ਕੰਮ ਹੈ ਜਿਹੜਾ ਉਹ ਨਹੀਂ ਚੱਲ ਰਿਹਾ ਸੀ। ਸੋ ਅਸੀਂ ਨੇ ਇੱਕ ਸਲਾਹ ਕਰੀ ਕਿ ਯਾਰ ਸਾਰੇ ਐਮਸੀਆਂ ਨੂੰ ਵੀ ਆਪਾਂ 20-20 ਲੱਖ ਰੁਪਈਆ ਜੋ ਜਿਸ ਦੇ ਉਹ ਸਫਾਈ ਕਰਾ ਸਕਣ ਜਾਂ ਕੋਈ ਆਪਣਾ ਟੁੱਟ ਭੱਜ ਆ ਉਹ ਠੀਕ ਕਰਵਾ ਸਕਣ। ਅਸੀਂ ਨੇ 20-20 ਲੱਖ ਰੁਪਈਆ 25 ਐਮਸੀਆਂ ਦੇ ਜੋ ਉਹ ਵਾਰਡਾਂ ਨੂੰ ਅਲਾਟ ਕਰਵਾਇਆ ਜੀ।
ਪਰ ਪ੍ਰਧਾਨ ਜੀ ਕਹਿੰਦੇ ਵੀ ਮਤੇ 'ਚ ਕੋਈ ਗੱਲਬਾਤ ਨਹੀਂ।
ਦੇਖੋ ਜੀ, ਪ੍ਰਧਾਨ ਜੀ ਤਾਂ ਕਹਿਣਾ ਹੀ ਹੈ, ਜਦੋਂ ਕਿ ਪ੍ਰਧਾਨ ਜੀ ਦਾ ਨਾਮ ਨਹੀਂ ਉਸ ਮਤੇ ਦੇ ਵਿੱਚ, ਉਸ ਮਤੇ ਉਸਦੇ ਐਸਟੀਮੇਟ ਦੇ ਵਿੱਚ ਪ੍ਰਧਾਨ ਜੀ ਦਾ ਨਾਮ ਨਹੀਂ ਹੈ। ਪ੍ਰਧਾਨ ਜੀ ਨੇ ਤਾਂ ਕਹਿਣਾ ਹੀ ਹੈ। ਪ੍ਰਧਾਨ ਜੀ ਨੂੰ ਪੁੱਛ ਲਓ, ਅੱਜ ਸਾਨੂੰ 8 ਮਹੀਨੇ ਹੋ ਗਏ ਕੌਂਸਲਰ ਬਣਿਆ ਨੂੰ ਔਰ ਪ੍ਰਧਾਨ ਬਣਿਆ ਨੂੰ, ਸਾਡੇ ਪ੍ਰਧਾਨ ਜੀ ਨੂੰ ਇੱਕ ਵੀ ਸੰਗਰੂਰ ਦੇ ਕੋਈ ਇਹੋ ਜਿਹਾ ਰੁਪਈਏ ਦਾ ਵੀ ਜੋ ਮਤਾ ਉਹ ਨਹੀਂ ਪਾਇਆ। ਸੋ ਅਸੀਂ ਨੇ ਆਪਣਾ ਸਮਝਦੇ ਹੋਏ ਸਾਰੇ ਐਮਸੀਆਂ ਨੇ ਵੀ ਯਾਰ ਆਪਾਂ ਮਤਾ ਕਰੀਏ, ਸੋ ਅਸੀਂ ਨੇ 20-20 ਲੱਖ ਰੁਪਏ ਦੇ ਅੱਜ ਕੰਮ ਪਾਤੇ ਜੀ।
ਕੀ ਲੱਗਦਾ ਜਿਹੜੇ 4 ਐਮਸੀਆਂ ਦੇ ਵਾਰਡਾਂ ਦੇ ਤੁਸੀਂ ਮਤੇ ਨਹੀਂ ਪਾਏ, ਉਹ ਕੋਈ ਕੀ ਰੰਜਿਸ਼ ਆ?
ਨਹੀਂ, ਰੰਜਿਸ਼ ਤਾਂ ਕੋਈ ਰੰਜਿਸ਼ ਨਹੀਂ ਜੀ। ਦੇਖੋ, ਪ੍ਰਧਾਨ ਜੀ ਦੇ ਨਾਲ ਗੱਲਬਾਤ ਕਰ ਰਹੇ ਸੀ, ਅਸੀਂ ਨੇ ਤਾਂ ਉਹਨਾਂ ਨੂੰ ਵੀ ਕਿਹਾ ਸੀ ਵੀ ਕੋਈ ਗੱਲ ਨਹੀਂ ਯਾਰ, ਤੁਹਾਡੇ ਜੇ ਰਹਿ ਗਏ ਅਸੀਂ ਅਗਲੇ ਵੀ ਉਹ 'ਚ ਪਾ ਲੈਂਦੇ ਆ। ਸੋ ਉੱਥੇ ਉਹ ਬਹਿਸਣ ਬਸਾਈ ਜੀ ਕਰਨ ਲੱਗ ਗਏ, ਇਸ ਕਰਕੇ ਉਹਨਾਂ ਦਾ ਆਪਾਂ ਤਾਲਮੇਲ ਵਿਗੜ ਗਿਆ, ਤਾਂ ਉਹ ਇੱਕ ਦੂਜੇ ਨਾਅਰਾਬਾਜ਼ੀ ਕਰਕੇ ਬਾਹਰ ਨਿਕਲ ਗਏ।